ਸਾਡੇ ਅਹ, ਜਿਹੜਾ ਅਹ, ਆਪਣੇ ਅਹ, ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਯੁੱਧ ਛੇੜਿਆ ਅਹ, ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਉਹਦੇ ਚ ਸਪੈਸ਼ਲ ਕੈਂਪੇਨ ਦੇ ਵਿੱਚ ਅਸੀਂ ਡਰੱਗਸ ਸਮਗਲਰਸ ਨੂੰ ਅਹ, ਦੇ ਖਿਲਾਫ ਐਕਸ਼ਨ ਚਲਾ ਰਹੇ ਹਾਂ ਔਰ ਇਹਦੇ ਚ ਐਸਐਚਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ, ਉਹਨਾਂ ਨੂੰ ਟ੍ਰਿਲੀਅਨ ਮਾਲ ਦੇ ਕੋਲ ਇਸ ਅ, ਮਿਲੀ ਸੀ ਇਨਫੋਰਮੇਸ਼ਨ ਕਿ ਜਿਹੜਾ ਇਹ ਅ, ਹੈਗਾ ਸਾਹਿਲ ਏਲੀਅਸ ਨੀਲਾ, ਬੜਾ ਨੋਟੋਰੀਅਸ ਇੱਕ ਪੈਡਲਰ ਤੇ ਸਮਗਲਰ ਇਹਨੂੰ ਕਹਿ ਸਕਦੇ ਹਾਂ ਆਪਾਂ। ਚਾਰ ਮੁਕੱਦਮੇ ਤੇ ਦਰਜ ਨੇ, ਇੱਕ ਆਰਮਜ਼ ਐਕਟ ਦਾ, ਤਿੰਨ ਐਨਡੀਪੀਐਸ ਦੇ ਨੇ ਪੁਰਾਣੇ। ਇਹਦੀ ਇਨਫੋਰਮੇਸ਼ਨ ਤੇ ਜਦੋਂ ਉਹਨਾਂ ਨੇ ਇਹਦਾ, ਅ, ਇਹਨੂੰ ਲੱਭਣਾ ਸ਼ੁਰੂ ਕੀਤਾ ਤਾਂ ਕਾਫੀ ਅ, ਪੁਲਿਸ ਪਾਰਟੀ ਲੱਭਦੀ ਲੱਭਦੀ ਅੱਗੇ ਕਾਫੀ ਗਲੀਆਂ 'ਚ ਘੁੰਮਦੇ ਘੁੰਮਦੇ ਸਦਰ ਏਰੀਏ ਦੇ ਜੁਰਿਸਡਿਕਸ਼ਨ 'ਚ ਆ ਗਿਆ ਤੇ ਮਜੀਠਾ ਰੋਡ ਦੀ ਜਿਹੜੀ ਪਾਰਟੀ ਉਹ ਫੋਲੋ ਕਰ ਰਹੀ ਸੀਗੀ। ਉੱਥੇ ਆ ਕੇ ਮੋਟਰਸਾਈਕਲ ਤੇ ਸੀਗਾ, ਇਹਨੇ ਕਾਫੀ ਤੇਜ਼ੀ ਨਾਲ ਮੋਟਰਸਾਈਕਲ ਚਲਾਉਂਦੇ ਹੋਏ ਜਦੋਂ ਇੱਧਰ ਨੂੰ ਮੋੜਿਆ ਤੇ ਇੱਥੇ ਸਲਿੱਪ ਹੋ ਗਿਆ ਮੋਟਰਸਾਈਕਲ ਆ ਕੇ ਇਹਦਾ, ਤੇ ਉਸ ਤੋਂ ਬਾਅਦ ਇਹਨੇ ਉਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਏਐਸਆਈ ਅਮਰ ਸਿੰਘ ਨੇ, ਜਿਹੜਾ ਚੌਕੀ ਇੰਚਾਰਜ ਫੈਜ਼ਪੁਰਾ, ਉਹਨੇ ਆਪਣੇ ਸਰਵਿਸ ਰਿਵਾਲਵਰ ਨੌਂ ਐਮਐਮ ਤੋਂ ਰਿਟੈਲੀਏਟਰੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ। ਉਹ ਇਹਦੇ ਲੱਗਿਆ ਅਹ, ਮ- ਮੁਲਜ਼ਮ ਦੇ ਔਰ ਇਹਨੂੰ ਉਸ ਤੋਂ ਬਾਅਦ ਫਿਰ ਹਸਪੀਟਲ ਦਾਖਲ ਕਰਾਇਆ ਗਿਆ। ਬਾਕੀ ਇਹਦੀ ਤਫਤੀਸ਼ ਜਾਰੀ ਹੈ ਕਿਉਂਕਿ ਇਹਦੇ 'ਚ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਔਰ ਮੈਂ ਇਸ ਗੱਲ ਨੂੰ ਪੁਲਿਸ ਪਾਰਟੀ ਦੀ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਅੱਛਾ ਫਾਲੋ ਅਪ ਕੀਤਾ, ਚਾਹੇ ਦੂਸਰੇ ਥਾਣੇ ਦੀ ਜੁਰਿਸਡਿਕਸ਼ਨ ਤੱਕ ਜਾ ਕੇ ਵੀ। ਔਰ ਇੱਥੇ ਅਸੀਂ ਨਵਾਂ ਕੇਸ ਦਰਜ ਕੀਤਾ ਅ, ਜਿਹੜਾ ਅਟੈਂਪਟ ਟੂ ਮਰਡਰ ਔਰ ਆਰਮਜ਼ ਐਕਟ ਦਾ, ਜਿੱਥੇ ਇਹ ਇਨਕਾਊਂਟਰ ਹੋਇਆ।
ਸਰ,
ਸਰ, ਇਹਦੇ ਪਹਿਲੇ ਇਹਨੇ ਕੋਈ ਵਾਰਦਾਤ
ਸਰ, ਸਾਰੇ ਦੋ ਥਾਣਿਆਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਜੀ ਦੇਰ ਰਾਤ।
ਸਾਰੇ ਇਕੱਲਾ ਹੀ ਹੈ ਕਿ ਹੋਰ ਵੀ ਸਾਥੀ ਨੇ ਇਹਦੇ?
ਹਾਂਜੀ, ਨਹੀਂ, ਇਹਦੇ ਹੋਰ ਵੀ ਹੈਗੇ ਜੀ, ਉਹਨਾਂ ਨੂੰ ਫੋਲੋ ਕਰ ਰਹੇ ਹਾਂ ਆਪਾਂ, ਉਹਨਾਂ ਨੂੰ ਵੀ ਫੜਿਆ ਜਾਏਗਾ ਔਰ ਅ, ਅ, ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਰਿਕਵਰੀ ਵੀ ਹੋਏਗੀ। ਦੋ ਨਸ਼ਾ ਤਸਕਰ ਹੈ ਜੀ, ਨਾਲ ਗੈਂਗਸਟਰ ਵੀ ਕਹਿ ਸਕਦੇ ਹਾਂ because ਇਹ ਨਾਲ ਵੈਪਨ ਵੀ ਰੱਖਦਾ।
ਸਰ, ਵੈਪਨ ਕਿਹੜਾ ਮਿਲਿਆ ਜੀ?
ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਵੀ ਹੈ ਤੇ ਤਿੰਨ ਐਨਡੀਪੀਐਸ ਦੇ ਪਰਚੇ ਅਲੱਗ-ਅਲੱਗ ਥਾਣਿਆਂ 'ਚ।
ਸਰ, ਹੁਣ ਵੀ ਜ਼ਮਾਨਤ ਤੇ ਬਾਹਰ ਸੀ?
ਸਰ, ਕੱਲ ਮੌਕੇ ਤੋਂ ਵੈਪਨ ਮਿਲਿਆ ਕੋਈ?
ਹਾਂਜੀ, ਵੈਪਨ ਇਹ ਤੋਂ ਬੱਤੀ ਬੋਰ ਦਾ ਮਿਲਿਆ ਜੀ, ਜਿਸ ਤੇ ਜਿਹਦੇ ਤੋਂ ਇਹਨੇ ਪੁਲਿਸ ਪਾ- ਪਾਰਟੀ ਨਾਲ ਫਾਇਰਿੰਗ ਕੀਤੀ ਸੀ।
ਜ਼ਮਾਨਤ ਤੇ ਬਾਹਰ ਸੀ।
ਤਾਂ ਸਰ, ਕਿੰਨੀਆਂ ਗੋਲੀਆਂ ਇਸ ਨੌਜਵਾਨ ਦੇ ਵੱਲੋਂ ਚਲਾਈਆਂ ਗਈਆਂ ਜੀ ਦੇਰ ਰਾਤ?
ਇਹ ਇੱਕ ਇਹਦੇ ਵੱਲੋਂ ਚੱਲੀ, ਇੱਕ ਰਿਟੈਲੀਏਟਰੀ ਸੈਲਫ ਡਿਫੈਂਸ ਫਾਇਰ ਹੋਇਆ ਪੁਲਿਸ ਪਾਰਟੀ ਵੱਲੋਂ।
ਆਪਣੇ
ਸਰ, ਇਹ ਇਕੱਲਾ ਸੀ
ਜ਼ਮਾਨਤ ਤੇ ਬਾਹਰ ਆਇਆ ਜੀ?
ਮੁਲਾਜ਼ਮ ਦੇ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ?
ਜਾਂ ਕੋਈ ਹੋਰ ਵੀ ਨਾਲ ਵਿਅਕਤੀ ਸੀ ਇਹਦੇ ਨਾਲ?
ਨਹੀਂ, ਕੱਲ ਤਾਂ ਇਕੱਲਾ ਹੀ ਸੀਗਾ ਇਹ, ਬਾਕੀ ਇਹਦੇ ਜਿਹੜੇ ਸਾਥੀ ਆ ਉਹਨਾਂ ਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ।
ਕਿੰਨੀ ਉਮਰ ਹੈ ਇਹਦੀ?
ਹੁਣੀ ਹੈ ਮੇਰੇ ਖਿਆਲ ਬਾਈ ਬਾਈ ਸਾਲ।
ਸਰ, ਇਹ
ਰਾਤ ਲੇਟ ਆਲਮੋਸਟ ਬਾਰਾਂ ਦੇ ਤੋਂ ਅ, ਨੇੜੇ ਤੇੜੇ ਹੀ ਹੈ।
ਸਰ, ਇਹ ਪਹਿਲਾਂ ਵੀ ਗ੍ਰਿਫਤਾਰ
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਸਰ?
ਇਹ ਦੋ ਦੋ ਮੁਕੱਦਮੇ ਦਰਜ ਹੋਏ ਜੀ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਮਜੀਠਾ ਰੋਡ ਪਹਿਲਾਂ ਇਨਫੋਰਮੇਸ਼ਨ ਤੇ ਹੋਇਆ ਔਰ ਉਸ ਪਾਰਟੀ ਨੇ ਆਪਣੀ ਜਦੋਂ ਫਾਲੋ ਅਪ ਚ ਆ ਕੇ ਇੱਥੇ ਜਦੋਂ ਇਨਕਾਊਂਟਰ ਹੋਇਆ, ਉਸ ਦੇ ਵਿੱਚ ਇੱਥੇ ਵੀ ਨਵਾਂ ਪਰਚਾ ਦਰਜ ਕੀਤਾ ਗਿਆ।
ਸਰ, ਇਹ
ਸਰ, ਇਹ ਜ਼ਮਾਨਤ ਤੇ
ਕਿੰਨੀ ਦੇਰ
ਕਿੰਨੀ ਦੇਰ ਤੋਂ ਬਾਹਰ ਸੀ
ਜ਼ਮਾਨਤ ਤੇ ਚੱਲ ਰਿਹਾ
ਤੋਂ ਕੰਮ ਕਰ ਰਿਹਾ
ਹਾਂਜੀ ਹਾਂਜੀ,
ਜੀ ਇਹ ਆਪਣਾ? ਸਰ, ਕਿੰਨੀ ਦੇਰ ਤੋਂ ਬਾਹਰ ਸੀ ਇਹ?
ਉਹ ਚੈੱਕ ਕਰਦੇ ਆ ਜੀ ਸਾਰਾ ਦਾ ਜੇਲ੍ਹ ਰਿਕਾਰਡ ਵਗੈਰਾ। ਅਸੀਂ ਸਾਰਾ ਇਸ ਕੰਮ 'ਚ ਲੱਗੇ ਹੋਏ ਹਾਂ ਵੀ ਇਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਸਮੈਸ਼ ਕੀਤਾ ਜਾਵੇ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਕਾਫੀ ਦੇਰ ਤੋਂ ਮੁਕੱਦਮੇ ਹੈਗੇ ਜੀ, ਇਹ ਜੇ ਤੁਸੀਂ ਦੇਖੋ ਤੇ ਚਾਰ ਮੁਕੱਦਮੇ, ਤਿੰਨ ਐਨਡੀਪੀਐਸ ਦੇ, ਇੱਕ ਆਰਮਜ਼ ਐਕਟ ਦੇ। ਇਹਦਾ ਮਤਲਬ ਬੰਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਪ੍ਰਵਿਰਤੀ ਦਾ ਤਾਂ ਹੈ ਹੀ ਹੈ ਨਾ ਜੀ। Thank you.
Sir, ਇੱਕ ਮਿੰਟ।